ਕਹਾਣੀ-ਵੱਡਾ ਆਦਮੀ। ਥੋੜ੍ਹੇ-ਥੋੜ੍ਹੇ ਕੁਮਲਾਏ ਹੋਏ ਫੁੱਲ ਮੈਨੂੰ ਬੜੇ ਚੰਗੇ ਲੱਗਦੇ ਨੇ। ਤੋਰੀ ਦੇ ਜ਼ਰਦ ਫੁੱਲਾਂ ਤੋਂ ਜਦੋਂ ਸੂਰਜ ਦੀਆਂ ਪਹਿਲੀਆਂ ਕਿਰਨਾਂ ਦੇ ਨਾਲ ਤਰੇਲ ਸੁੱਕਣ ਲੱਗਦੀ ਏ ਤਾਂ ਉਹ ਫੁੱਲ ਬੜੇ ਚਮਕਦਾਰ ਤੇ ਸੋਹਣੇ ਲੱਗਦੇ ਨੇ। ਪਰ ਜਦੋਂ ਸੂਰਜ ਦੀਆਂ ਕਿਰਨਾਂ ਵਿੱਚ ਥੋੜ੍ਹੀ ਜਿਹੀ ਗਰਮੀ ਆ ਜਾਂਦੀ ਹੈ ਤਾਂ ਇਹ ਫੁੱਲ ਕੁਝ ਸਹਿਮ ਜਾਂਦੇ ਨੇ। ਤਾਜ਼ਗੀ ਇੱਕ ਪਾਸੇ ਤੇ ਮੁਰਝਾਉਣਾ ਦੂਜੇ ਪਾਸੇ। ਤੋਰੀ ਦੇ ਫੁੱਲਾਂ ਦਾ ਵਿਚਲਾ ਸਫ਼ਰ, ਉਹ ਸਫ਼ਰ ਮੈਨੂੰ ਬੜਾ ਚੰਗਾ ਲੱਗਦਾ ਏ। ਖੌਰੇ ਜ਼ਿੰਦਗੀ ਵੀ ਉਹੀ ਹੀ ਸਫ਼ਰ ਹੈ। ਜ਼ਿੰਦਗੀ ਵਿੱਚ ਤਾਂ ਸਿਰਫ਼ ਸਫ਼ਰ ਪਏ ਨੇ ਕਿ ਨਹੀਂ? ਪਰ ਜਤਨ ਪਰ ਰਤਨ ਸਿੰਘ ਤੇ ਮੈਂ ਜਦੋਂ ਆਖ਼ਰੀ ਰਾਤ ਆਪਸ ਵਿੱਚ ਮਿਲੇ ਸਾਂ ਤਾਂ ਉਹਦੇ ਚਿਹਰੇ ਉੱਤੇ ਉਹੋ ਹੀ ਸਫ਼ਰ ਸੀ, ਤੋਰੀ ਦੇ ਫੁੱਲਾਂ ਦਾ ਵਿਚਲਾ ਸਫ਼ਰ। ਸੱਤ ਵਰ੍ਹੇ ਲੰਘ ਗਏ ਨੇ, ਪਰ ਰਤਨ ਸਿੰਘ ਦਾ ਵੱਡੇ ਸੁਰਖ਼ ਗੁਲਾਬ ਦੇ ਫੁੱਲ ਵਾਂਗੂੰ ਚਿਹਰਾ, ਜਿਹਦੇ 'ਤੇ ਮੈਂ ਪਹਿਲੀ ਵਾਰੀ ਪਹਿਲਾ ਪਰਛਾਵਾਂ ਵੇਖਿਆ ਸੀ, ਅੱਜ ਤੱਕ ਮੇਰੀਆਂ ਅੱਖਾਂ ਅੱਗੇ ਫਿਰਦਾ ਏ। ਉਦੋਂ ਮੈਨੂੰ ਇੰਜ ਲੱਗਦਾ ਏ ਜਿਵੇਂ ਕਿਸੇ ਨੇ ਮੇਰੇ ਦਿਲ ਨੂੰ ਮੁੱਠ ਵਿੱਚ ਫੜ ਕੇ ਘੁੱਟ ਦਿੱਤਾ ਹੋਵੇ। ਸ਼ਹਿਰ ਵਿੱਚ ਫਿਰਦਿਆਂ ਜਦ ਮੈਂ ਆਪਣੇ ਰਤਨ ਸਿੰਘ ਵਰਗਾ ਕੋਈ ਗੱਭਰੂ ਕਿਤੇ ਵੇਖਣਾ ਤਾਂ ਮੇਰੇ ਅੰਦਰ ਕੋਈ ਸ਼ੈਅ ਟੁੱਟ ਜਾਂਦੀ ਏ। ਵਾਹਿਗੁਰੂ ਦੀ ਸਹੁੰ, ਮਾਂ ਜੇ ਭਰਾ ਚੰਗੇ ਹੋਣ ਜਾਂ ਭੈੜੇ, ਬੜੀ ਦੌਲਤ ਹੁੰਦੇ ਨੇ। ਆਪਣਾ ਰਤਨ ਤਾਂ ਸਦਾ ਹੀ ਚੰਗਾ ਸੀ, ਬਹੁਤ ਹੀ ਚੰਗਾ। ਸਿਵਾਏ ਉਸ ਇੱਕ ਰਾਤੇ ਤੋਂ, ਉਹ ਬੜਾ ਬੀਬਾ ਤੇ ਪਿਆਰਾ ਭਰਾ ਸੀ। ਘੜੀ ਦਾ ਉਖੜਿਆ ਵਰ੍ਹਿਆਂ 'ਤੇ ਪੈ ਜਾਂਦਾ ਏ। ਸੁਣਿਆ ਏ ਰਤਨ ਸਿੰਘ ਨੂੰ ਵੀ ਮੇਰੇ ਮਗਰੋਂ ਕਦੀ ਕਿਸੇ ਨੇ ਹੱਸਦਿਆਂ ਨਹੀਂ ਵੇਖਿਆ। ਮੈਨੂੰ ਤਾਂ ਇੰਜ ਲੱਗਦਾ ਏ ਜਿਵੇਂ ਰੂੰ ਤੇ ਮੋਮ ਵਰਗੇ ਦਿਲ ਦੀ ਥਾਂ ਮੇਰੇ ਸੀਨੇ ਵਿੱਚ ਪੱਥਰ ਰੱਖਿਆ ਏ। ਪਰ ਇਹ ਪੱਥਰ ਵੀ ਉਸ ਵੇਲੇ ਘਿਓ ਵਾਂਗ ਪਿਘਲ ਜਾਂਦਾ ਏ ਜਦੋਂ ਰਤਨ ਦਾ ਉਸ ਰਾਤ ਵਾਲਾ ਪੀਲਾ ਚਿਹਰਾ ਮੇਰੀਆਂ ਅੱਖਾਂ ਅੱਗੇ ਆ ਜਾਂਦਾ ਏ। ਪਰ ਹੁਣ ਇਹਨਾਂ ਗੱਲਾਂ ਦਾ ਕੀ ਫ਼ਾਇਦਾ? ਹੁਣ ਤਾਂ ਜ਼ਿੰਦਗੀ ਸ਼ਹਿਰ ਦੀਆਂ ਪੱਕੀਆਂ ਸੜਕਾਂ ਉੱਤੇ ਆ ਗਈ ਏ। ਨਾ ਉਹ ਪਿੰਡ ਦੀ ਤੋਰੀ ਤੇ ਫੁੱਲ ਤੇ ਨਾ ਉਹ ਮਿੱਟੀ ਭਰੀਆਂ ਰਾਹਵਾਂ, ਨਾ ਉਹ ਗੱਲ ਤੇ ਨਾ ਉਹ ਬਾਤ। ਜ਼ਿੰਦਗੀ ਕੁਝ ਹੋਰ ਹੀ ਹੋ ਗਈ ਏ। ਹੋਰ ਕੀ ਹੋ ਗਈ ਏ, ਬਦਲ ਗਈ ਏ। ਰਤਨ ਸਿੰਘ ਵੀ ਕੁਝ ਹੋਰ ਹੀ ਹੋ ਗਿਆ ਹੋਵੇਗਾ। ਚੰਦੋ ਵੀ ਬਦਲ ਗਈ ਹੋਵੇਗੀ। ਨਿੱਕੀਆਂ-ਨਿੱਕੀਆਂ ਕੁੜੀਆਂ ਜਵਾਨ ਹੋ ਗਈਆਂ ਹੋਣਗੀਆਂ, ਜਵਾਨ ਵਿਆਹੀਆਂ ਗਈਆਂ ਹੋਣਗੀਆਂ, ਵਿਆਹੀਆਂ ਕੁੜੀਆਂ ਬਾਲ-ਬੱਚੜਦਾਰ ਹੋ ਗਈਆਂ ਹੋਣਗੀਆਂ। ਚੰਦੋ ਕਿੰਨੀ ਬਦਲ ਗਈ ਹੋਵੇਗੀ, ਵਾਹਿਗੁਰੂ ਹੀ ਜਾਣੇ। ਸ਼ਹਿਰ ਤੇ ਪਿੰਡ ਪਿੰਡ ਦੀ ਜ਼ਿੰਦਗੀ ਵਿੱਚ ਬਹੁਤ ਫ਼ਰਕ ਵੀ ਨਹੀਂ ਖੌਰੇ ਤਾਂ ਖੌਰੇ ਤਾਂ ਹੀ ਇਸ ਸ਼ਹਿਰ ਵਿੱਚ ਰਹਿ ਕੇ ਮੈਨੂੰ ਕਦੇ ਤੋਰੀ ਦੇ ਪੀਲੇ ਫੁੱਲ ਨਹੀਂ ਭੁੱਲਦੇ, ਕਦੇ ਵੀ।
ਇਸ ਸ਼ਹਿਰ ਦੀਆਂ ਬਹੁਤੀਆਂ ਕੁੜੀਆਂ ਪੀਲੇ ਰੰਗ ਦੇ ਲੀੜੇ ਪਾਉਂਦੀਆਂ ਨੇ ਤੇ ਜਿਹੜੀਆਂ ਪੀਲੇ ਰੰਗ ਦੇ ਲੀੜੇ ਨਹੀਂ ਪਾਉਂਦੀਆਂ, ਉਹਨਾਂ ਦੇ ਚਿਹਰਿਆਂ ਦਾ ਰੰਗ ਹੀ ਪੀਲਾ ਹੁੰਦਾ ਏ। ਕਚਹਿਰੀ ਬਾਜ਼ਾਰ ਵਿੱਚ ਵੜ ਕੇ ਮੈਨੂੰ ਇੰਜ ਲੱਗਦਾ ਏ ਜਿਵੇਂ ਮੈਂ ਕਿਸੇ ਤੋਰੀ ਦੀ ਪੈਲੀ ਵਿੱਚ ਜਾ ਵੜਿਆ ਹੋਵਾਂ। ਨਾਲੇ ਜੇ ਤੋਰੀ ਦੇ ਫੁੱਲ ਤੇ ਇਨਸਾਨ ਰਲਦੀਆਂ-ਮਿਲਦੀਆਂ ਸ਼ੈਆਂ ਨਾ ਹੁੰਦੀਆਂ ਤਾਂ ਸਮੀਨਾ ਵੀ ਮੈਨੂੰ ਤੋਰੀ ਦਾ ਇੱਕ ਉਦਾਸ ਜਿਹਾ ਫੁੱਲ ਕਿਉਂ ਲੱਗਦੀ? ਖ਼ੌਰੇ ਕਿੰਨੀ ਵਾਰੀ ਜੀਅ ਕੀਤਾ ਏ ਕਿ ਮੈਂ ਆਪਣੇ ਕੋਲ ਬੈਠੀ ਹੋਈ ਸਮੀਨਾ ਦਾ ਅੱਥਰੂਆਂ ਨਾਲ ਭਰਿਆ ਹੋਇਆ ਚਿਹਰਾ ਉਤਾਂਹ ਚੁੱਕ ਕੇ ਆਪਣੀਆਂ ਅੱਖਾਂ ਦੇ ਕੋਲ ਕਰ ਲਵਾਂ। ਅੱਖਾਂ ਦੀ ਅੱਗ ਨਾਲ ਉਸ ਦੇ ਅੱਥਰੂਆਂ ਨੂੰ ਸੁਕਾ ਦੇਵਾਂ। ਕਈ ਵਾਰੀ ਦਿਲ ਕੀਤਾ ਏ, ਉਸ ਡਰੀ ਹੋਈ ਸਹਿਮੀ ਕੁੜੀ ਨੂੰ ਆਪਣੇ ਨਾਲ ਲਾ ਕੇ ਆਖਾਂ, ਬੱਸ ਇੱਕ ਵਾਰੀ ਹੱਸ। ਜਦੋਂ ਉਹ ਹੱਸੇ ਤਾਂ ਆਪਣੀ ਜ਼ਿੰਦਗੀ ਉਹਦੇ ਚਰਨਾਂ ਵਿੱਚ ਰੱਖ ਦਿਆਂ। ਕਈ ਵਾਰੀ ਜਦੋਂ ਉਹ ਮੇਰੇ ਦਿਲ 'ਤੇ ਹੱਥ ਰੱਖ ਕੇ ਆਖਦੀ ਹੈ, ਇੱਥੇ ਪੱਥਰ ਹੈ, ਤਾਂ ਉਹਨੂੰ ਆਖਾਂ, ਨਹੀਂ, ਇਹ ਪੱਥਰ ਨਹੀਂ, ਮੋਮ ਵਰਗਾ ਦਿਲ ਹੈ। ਪਰ ਖ਼ੌਰੇ ਕੀ ਗੱਲ ਹੈ, ਮੈਂ ਉਹਨੂੰ ਕੁਝ ਵੀ ਨਹੀਂ ਆਖ ਸਕਦਾ। ਉਹ ਜਦੋਂ ਮੈਨੂੰ ਮਿਲਣ ਆਉਂਦੀ ਹੈ, ਮੈਂ ਚੁੱਪ-ਚਾਪ ਉਹਨੂੰ ਵੇਖਦਾ ਰਹਿੰਦਾ। ਉਹ ਰੋਂਦੀ ਰਹਿੰਦੀ ਹੈ ਜਾਂ ਬਿੱਟ-ਬਿੱਟ ਮੇਰੀਆਂ ਅੱਖਾਂ ਵਿੱਚ ਵੇਖਦੀ ਰਹਿੰਦੀ ਹੈ, ਜਿਵੇਂ ਅੱਖਾਂ ਰਾਹੀਂ ਮੇਰੇ ਦਿਲ ਵਿੱਚ ਉਤਰਨ ਦਾ ਚਾਰਾ ਕਰਦੀ ਹੋਵੇ। ਇੱਕ ਦਿਨ ਤਾਂ ਉਹ ਅਜੇ ਜਾ ਕੇ ਆਖਣ ਲੱਗੀ, ਤੇਰੇ 'ਚ ਤਾਂ ਜਜ਼ਬਾਤ ਹੀ ਨਹੀਂ। ਕਾਲਜ ਦੀ ਉਹ ਲਿਖੀ-ਪੜ੍ਹੀ ਕੁੜੀ ਖ਼ੌਰੇ ਠੀਕ ਹੀ ਆਖਦੀ ਹੋਵੇ। ਪਰ ਅਜੇ ਕੱਲ੍ਹ ਦੀ ਗੱਲ ਏ, ਜਦੋਂ ਮੇਰੇ ਵਿੱਚ ਇੰਨੀ ਅੱਗ ਸੀ ਬੱਸ ਬਈ ਮੇਰੇ ਕੋਲ ਖਲੋਤਾ ਬੰਦਾ ਸੇਕ ਨਾਲ ਹੀ ਪਿੰਗਰ ਜਾਵੇ। ਮੈਂ ਨਵਾਂ-ਨਵਾਂ ਜਵਾਨੀ ਚੜ੍ਹਿਆ ਸਾਂ। ਉਹੋ ਹੀ ਠੂਏਂ ਦੀ ਪੂਛਲ ਵਰਗੀਆਂ ਉਤਾਂਹ ਉੱਠੀਆਂ ਹੋਈਆਂ ਮੁੱਛਾਂ, ਉਹ ਅੱਖਾਂ ਉੱਤੋਂ ਡਿੱਗੀ ਹੋਈ ਪੱਗ, ਉਹੀ ਲਿਸ਼ਕਦੇ ਫਲ ਵਾਲੀ ਛਵੀ ਹੱਥ ਵਿੱਚ ਤੇ ਉਹੋ ਹੀ ਰਤਨ ਸਿੰਘ ਦੇ ਹੱਥੀਂ ਕੱਢੀ ਹੋਈ ਸ਼ਰਾਬ ਦਾ ਨਸ਼ਾ ਸਿਰ ਵਿੱਚ। ਮੈਂ ਪੂਰਾ ਗੱਭਰੂ ਸਾਂ। ਪਰ ਰਤਨ ਆਖਦਾ ਹੁੰਦਾ ਸੀ, ਭਾਊ, ਪਤਾ ਈ ਗੱਭਰੂ ਕਦੋਂ ਪੂਰਾ ਬਣਦਾ ਏ? ਕਦੋਂ? ਮੈਂ ਪੁੱਛਦਾ। ਜਦੋਂ ਉਸਦੇ ਹੱਥ 'ਚ ਛਵੀ ਹੋਵੇ, ਉਸਦੀ ਡੱਬੀ 'ਚ ਸ਼ਰਾਬ ਦੀ ਬੋਤਲ ਉਸ ਦੇ ਡੱਬ ਵਿੱਚ ਸ਼ਰਾਬ ਦੀ ਬੋਤਲ, ਚੰਨ ਦਿਲ 'ਚ ਕਿਸੇ ਰੰਨ ਦੀ ਮੂਰਤ ਹੋਵੇ, ਬੰਦਾ ਉਦੋਂ ਪੂਰਾ ਗੱਭਰੂ ਹੁੰਦਾ ਹੈ, ਭਾਊ ਬਚਨ ਸਿੰਘਾ। ਹਲਾ। ਮੈਂ ਉਹਦੀ ਗੱਲ ਸੁਣ ਕੇ ਹੱਸਦਾ, ਉਹ ਵੀ ਹੱਸਣ ਲੱਗ ਪੈਂਦਾ। ਰਤਨ ਸਿੰਘ ਮੈਥੋਂ ਦੋ ਵਰ੍ਹੇ ਨਿੱਕਾ ਸੀ। ਉਦੋਂ ਉਹਦੀ ਉਮਰ ਕੋਈ ਬਾਈ-ਤੇਈ ਵਰ੍ਹੇ ਹੋਵੇਗੀ। ਅਸੀਂ ਦੋ ਹੀ ਭਰਾ ਸਾਂ। ਅੱਧਾ ਪਿੰਡ ਦੁਸ਼ਮਣ ਸੀ। ਪਰ ਸਾਡਾ ਬਾਪੂ, ਜਿਹੜਾ ਆਪਣੇ ਵੇਲੇ ਦਾ ਮੰਨਿਆ-ਪਰਮੰਨਿਆ ਸੂਰਮਾ ਸੀ, ਉਹ ਆਖਦਾ ਹੁੰਦਾ ਸੀ, ਬਚਨ ਮੇਰੀ ਇੱਕ ਅੱਖ ਹੈ ਤੇ ਰਤਨ ਦੂਸਰੀ। ਜਦੋਂ ਤੱਕ ਮੇਰੀਆਂ ਦੋਵੇਂ ਅੱਖਾਂ 'ਚ ਚਾਨਣ ਹੈ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ। ਗੱਲ ਵੀ ਠੀਕ ਸੀ। ਪਰ ਸੁਣਿਆ ਏ ਬਾਪੂ ਇੱਕ ਦਿਨ ਸੁੱਤਾ ਤੇ ਫਿਰ ਉੱਠਿਆ ਹੀ ਨਾ। ਮੈਂ ਉਦੋਂ ਕਾਲਜ ਵਿੱਚ ਪੜ੍ਹਦਾ ਸਾਂ। ਬਾਪੂ ਮਰ ਗਿਆ। ਪਿੰਡ ਵਿੱਚ ਰਤਨ ਸਿੰਘ ਇਕੱਲਾ ਰਹਿ ਗਿਆ। ਨਾ ਕੋਈ ਚਾਚਾ ਤੇ ਨਾ ਕੋਈ ਬਾਬਾ। ਮੇਰੇ ਤੇ ਰੱਬ ਦੇ ਸਿਵਾ ਰਤਨ ਸਿੰਘ ਦਾ ਹੋਰ ਹੈ ਵੀ ਕੌਣ ਸੀ? ਇਸ ਕਰਕੇ ਮੈਂ ਕਾਲਜ ਛੱਡ ਦਿੱਤਾ, ਪਿੰਡ ਪਿੰਡ ਟੁਰ ਪਿਆ। ਰਤਨ ਸਿੰਘ ਅੱਗੇ ਹੀ ਆਕੜ ਕੇ ਤੁਰਦਾ ਹੁੰਦਾ ਸੀ।
ਪਰ ਮੇਰੇ ਜਾਣ ਨਾਲ ਉਹ ਹੋਰ ਆਕੜ ਕੇ ਤੁਰਨ ਲੱਗ ਪਿਆ। ਉਹ ਬੜਾ ਖੁਸ਼ ਸੀ। ਆਖਦਾ ਹੁੰਦਾ ਸੀ, "ਭਾਊ, ਇੱਕ ਇੱਕ ਤੇ ਦੋ ਗਿਆਰਾਂ। ਹੁਣ ਅਸੀਂ ਦੋ ਹਾਂ, ਭਾਵੇਂ ਸਾਰਾ ਪਿੰਡ ਇਕੱਠਾ ਹੋ ਕੇ ਆ ਜਾਵੇ, ਅਸੀਂ ਮਾਰੀਏ ਹੀ ਮਰੀਏ। ਪਰ ਭਾਊ, ਕੱਲੇ ਬੰਦੇ ਦੀ ਵੀ ਕੋਈ ਵਾਹੀ ਹੁੰਦੀ ਏ।" ਉਹ ਠੀਕ ਆਖਦਾ ਸੀ। ਅਸੀਂ ਦੋਵੇਂ ਹੀ ਚੰਗੇ ਹੱਡਾਂ ਪੈਰਾਂ ਵਾਲੇ ਸਾਂ। ਚੰਗਾ ਖਾਣ-ਪਾਣ, ਚੰਗਾ ਪੀਣ, ਨਾ ਕੰਮ ਨਾ ਕਾਰ, ਵਾਹੀ ਅੱਧ ਦੀ। ਅਸੀਂ ਦੋਵੇਂ ਹੌਸਲੇ ਵਾਲੇ ਵੀ ਸਾਂ। ਸਾਨੂੰ ਇੱਕ ਦੂਜੇ ਦੀ ਬਰਕਤ ਵੀ ਬੜੀ ਸੀ। ਦਿਨ ਬੜੇ ਚੰਗੇ ਲੰਘਦੇ ਜਾਂਦੇ ਸਨ। ਉਹ ਪੋਹ-ਮਾਘ ਦੇ ਠੰਡੇ ਦਿਨ ਸਨ, ਜਦ ਸੂਰਜ ਦੀ ਪੂਰੀ ਲੋਅ ਵਿੱਚ ਮੈਂ ਚੰਦੋ ਨੂੰ ਵੇਖਿਆ ਤਾਂ ਆਪਣੇ ਲਈ ਚੁਣ ਲਿਆ। ਉਹ ਬਾਲੀਆਂ ਦੇ ਉਹ ਬਾਲੀਆਂ ਦੇ ਹਰਨਾਮ ਸਿੰਘ ਦੀ ਕੱਲੀ ਧੀ ਸੀ। ਬਾਲੀਆਂ ਸਾਡੇ ਕੋਲ ਕੋਲ ਕੋਈ ਤਿੰਨ ਕੁ ਕੋਹ ਸੀ। ਪਰ ਮੇਰੀ ਸਾਵੀ ਘੋੜੀ ਅੱਖ ਝਮਕਣ ਜਿੰਨੇ ਚਿਰ ਵਿੱਚ ਬਾਲੀਆਂ ਦੇ ਕੋਲ ਵਗਦੇ ਹੋਏ ਬਸੰਤਰ ਕੰਢੇ ਮੈਨੂੰ ਅੱਪੜਾ ਦਿੰਦੀ, ਜਿੱਥੇ ਚੰਦੋ ਬਹਿ ਕੇ ਮੈਨੂੰ ਉਡੀਕਦੀ ਹੁੰਦੀ ਸੀ। ਮੈਂ ਪਹਿਰ ਰਾਤ ਦਾ ਪਿੰਡੋਂ ਨਿਕਲਿਆ ਸਰਘੀ ਵੇਲੇ ਮੁੜਦਾ ਸਾਂ। ਘਰੋਂ ਰੋਟੀ ਖਾ ਕੇ ਮੈਂ ਛੇਤੀ ਹਵੇਲੀ ਆ ਜਾਂਦਾ। ਉਦੋਂ ਹੀ ਸੌਂਦਾ ਹੁੰਦਾ ਸਾਂ ਉਦੋਂ ਹੀ ਸੌਂਦਾ ਹੁੰਦਾ ਸਾਂ। ਰਤਨ ਘਰ ਬੇਬੇ ਕੋਲ ਮੰਜੀ ਡਾਹ ਕੇ ਸੌਂਦਾ ਹੁੰਦਾ ਸੀ। ਫਿਰ ਉਹ ਖੌਰੇ ਹਾੜ੍ਹ ਦੇ ਦਿਨ ਸਨ। ਰਤਨ ਸਿੰਘ ਆਪਣੇ ਯਾਰ-ਬੇਲੀਆਂ ਨਾਲ ਤਿੰਨਾਂ-ਚੌਹਾਂ ਦਿਨਾਂ ਦਾ ਕਿਤੇ ਦੂਰ ਮੇਲਾ ਵੇਖਣ ਗਿਆ ਹੋਇਆ ਸੀ। ਉਸ ਦਿਨ ਜਦ ਮੈਂ ਪਹਿਰ ਰਾਤ ਗਏ ਹਵੇਲੀ ਵਿੱਚੋਂ ਆਪਣੀ ਸਾਵੀ ਘੋੜੀ ਕੱਢੀ ਤੇ ਮੋਢੇ ਦੀ ਚਾਦਰ ਨਾਲ ਕਾਠੀ ਝਾੜ ਕੇ ਛਵੀ ਛਵੀ ਸਾਂਭੀ, ਉੱਤੇ ਚੜ੍ਹਨ ਹੀ ਲੱਗਾ ਸਾਂ ਤੇ ਰਤਨ ਸਿੰਘ ਆ ਗਿਆ। ਉਹਦਾ ਚਿਹਰਾ ਉਤਰਿਆ ਜਿਹਾ ਸੀ। ਉਹਦਾ ਪਿੰਡ ਪਿੰਡਾ ਸਫ਼ਰ ਤੇ ਥਕਾਵਟ ਨਾਲ ਭਿੱਜਿਆ ਹੋਇਆ ਸੀ। "ਕਦੋਂ ਆਇਆ ਹੈਂ ਰਤੂ?" ਮੈਂ ਉਸ ਨੂੰ ਪੁੱਛਣ ਵਿੱਚ ਪਹਿਲ ਕੀਤੀ। "ਬੱਸ ਜ਼ਰਾ ਕੁ ਹੋਈ ਐ ਭਾਊ। ਰੋਟੀ ਖਾਧੀ ਐ?" ਉਹਦੀ ਆਵਾਜ਼ ਤੋਂ ਲੱਗਦਾ ਸੀ ਜਿਵੇਂ ਉਹ ਕੁਝ ਉੱਖੜਿਆ ਜਿਹਾ ਹੈ। ਆਖਣ ਲੱਗਾ, "ਮੈਂ ਤਾਂ ਤੈਨੂੰ ਮਿਲਣ ਆਇਆ ਸਾਂ, ਪਰ ਤੂੰ ਕਿੱਥੇ ਚੱਲਿਆ ਏਂ?" ਕਿੱਥੇ? ਮੇਰੇ ਕੋਲ ਕੀ ਜਵਾਬ ਸੀ? ਰਾਤ ਦੇ ਉਸ ਵੇਲੇ ਮੈਂ ਉਹਨੂੰ ਕੀ ਦੱਸਦਾ ਮੈਂ ਕਿੱਥੇ ਚੱਲਿਆ ਆਂ? ਮੈਂ ਚੁੱਪ ਕਰ ਰਿਹਾ। ਉਹ ਆਖਣ ਲੱਗਾ, "ਜੇ ਕਿਸੇ ਗੱਭਰੂ ਨੂੰ ਮਿਲਣ ਚੱਲਿਆ ਏਂ ਤਾਂ ਜਾ, ਪਰ ਜੇ ਕਿਸੇ ਰੰਨ ਨੂੰ ਮਿਲਣ ਚੱਲਿਆ ਏਂ ਤਾਂ ਇਸ ਵੇਲੇ ਮੈਂ ਨਹੀਂ ਜਾਣ ਦੇਣਾ।" ਉਸ ਅਗਾਂਹ ਵਧ ਕੇ ਮੇਰੀ ਘੋੜੀ ਦੀ ਵਾਂਗ ਫੜ ਲਈ। "ਕਿਉਂ?" ਮੇਰੇ ਮੂੰਹ ਵਿੱਚੋਂ ਬੱਸ ਇੱਕ ਹੀ ਲਫ਼ਜ਼ ਨਿਕਲਿਆ, "ਓ ਭਾਊ, ਅੱਧੇ ਜਹਾਨ ਨਾਲ ਸਾਡਾ ਵੈਰ ਐ ਤੇ ਤੂੰ ਆਖਣਾ ਏਂ ਕਿਉਂ? ਫਿਰ ਰੰਨ ਦਾ ਕੀ ਇਤਬਾਰ ਹੁੰਦਾ? ਮੈਂ ਤੈਨੂੰ ਕੱਲੇ ਨੂੰ ਨਹੀਂ ਜਾਣ ਦੇਣਾ ਧਰਮ ਨਾਲ।" ਝੱਲਿਆ, ਮੈਂ ਹੱਸ ਕੇ ਉਹਨੂੰ ਆਖਿਆ, "ਚੱਲ ਭਲਾ, ਅੱਜ ਤੂੰ ਵੀ ਮੇਰੇ ਨਾਲ ਚੱਲ, ਤੈਨੂੰ ਤੇਰੀ ਭਾਬੀ ਵਿਖਾਈਏ। ਪਰ ਛੇਤੀ ਕਰ, ਉਹ ਵਿਚਾਰੀ ਕਦੋਂ ਦੀ ਬੈਠੀ ਉਡੀਕਦੀ ਹੋਵੇਗੀ।" ਰਤਨ ਨੇ ਆਪਣੀ ਚਾਦਰ ਦੀ ਡੱਬ ਵਿੱਚੋਂ ਬਰਛੀ ਦਾ ਫਲ ਕੱਢ ਕੇ ਹੱਥ ਵਿੱਚ ਫੜੀ ਡਾਂਗ ਨੂੰ ਚਾੜ੍ਹ ਲਿਆ। ਪਲਾਕੀ ਮਾਰ ਕੇ।
ਮੇਰੇ ਪਿੱਛੇ ਚੜ੍ਹ ਕੇ ਆਖਣ ਲੱਗਾ, "ਚੱਲ ਭਾਊ।" ਪੂਰੇ ਚੰਨ ਦੀ ਲੋਅ ਨੇ ਜਿਵੇਂ ਦਿਨ ਚੜ੍ਹਿਆ ਹੋਇਆ ਸੀ। ਪਿੰਡੋਂ ਨਿਕਲਦਿਆਂ ਹੀ ਜਦੋਂ ਮੈਂ ਘੋੜੀ ਦਾ ਮੂੰਹ ਬਾਲੀਆਂ ਵੱਲ ਕੀਤਾ ਤਾਂ ਉਹ ਛੇਤੀ ਨਾਲ ਪੁੱਛਣ ਲੱਗਾ, "ਭਾਊ, ਬਾਲੀਆਂ?" "ਆਹੋ," ਮੈਂ ਆਖਿਆ। ਰਾਹ ਵਿੱਚ ਉਸ ਬੰਨੇ ਹਰ ਕੋਈ ਪਿੰਡ ਨਹੀਂ ਸੀ। ਰਤਨ ਸਿੰਘ ਨੇ ਵੀ ਠੀਕ ਹੀ ਪੁੱਛਿਆ ਸੀ। "ਉਹ ਕੌਣ ਆ ਭਾਊ?" ਰਤਨ ਸਿੰਘ ਨੇ ਪੁੱਛਿਆ। "ਚੱਲ ਕੇ ਵੇਖ ਲਈਂ। ਪਰ ਫੇਰ ਵੀ ਘੋੜੀ ਸਬਰ ਕਰ, ਘੜੀ ਸਬਰ ਕਰ।" "ਫੇਰ ਵੀ ਭਾਊ, ਉਹ ਹੈ ਕੌਣ?" ਉਹ ਕੁੜੀ ਦਾ ਨਾਂ ਪੁੱਛਣ 'ਤੇ ਤੁਲ ਗਿਆ ਸੀ ਖ਼ੌਰੇ। "ਚੰਦੋ।" ਅਖ਼ੀਰ ਮੈਂ ਉਸਨੂੰ ਦੱਸ ਹੀ ਦਿੱਤਾ। "ਕਿਹੜੀ ਚੰਦੋ?" ਉਹ ਛੇਤੀ ਨਾਲ ਪੁੱਛਣ ਲੱਗਾ। "ਕਿਹੜੀ ਚੰਦੋ?" "ਹਰਨਾਮ ਸਿੰਘ ਦੀ ਧੀ, ਹੋਰ ਕਿਹੜੀ ਚੰਦੋ?" "ਧਰਮ ਨਾਲ ਭਾਊ?" "ਆਹੋ।" ਮੈਂ ਹੈਰਾਨੀ ਨਾਲ ਉਸਨੂੰ ਆਖਿਆ। "ਉਹ ਕੋਈ ਮਾੜੀ ਕੁੜੀ ਏ, ਜਿਹੜਾ ਤੂੰ ਐਡਾ ਹੈਰਾਨ ਹੋਇਆ ਏਂ?" ਪਰ ਰਤਨ ਸਿੰਘ ਕੁਝ ਨਾ ਬੋਲਿਆ। ਮੈਂ ਪਿਛਾਂਹ ਪਰਤ ਕੇ ਵੇਖਿਆ, ਪਰ ਚੰਨ ਦੀ ਤਿੱਖੀ ਰੌਸ਼ਨੀ ਵਿੱਚ ਵੀ ਮੈਨੂੰ ਉਹਦੇ ਚਿਹਰੇ 'ਤੇ ਕੁਝ ਨਾ ਲੱਭਾ। ਬੱਸ ਉਹ ਕਿਤੇ ਦੂਰ ਪਿਆ ਵੇਖਦਾ ਸੀ। ਫਿਰ ਇੱਕੋ ਵਾਰੀ ਜਿਵੇਂ ਕੋਈ ਗੱਲ ਯਾਦ ਆ ਗਈ, ਆਖਣ ਲੱਗਾ, "ਭਾਊ, ਰਤਾ ਕੁ ਘੋੜੀ ਡੱਕ।" "ਕਿਉਂ?" ਮੈਂ ਪੁੱਛਿਆ ਤੇ ਘੋੜੀ ਦੀਆਂ ਵਾਗਾਂ ਖਿੱਚ ਲਈਆਂ। ਘੋੜੀ ਖਲੋਂਦਿਆਂ ਹੀ ਉਹ ਛਾਲ ਮਾਰ ਕੇ ਉੱਤਰ ਗਿਆ। ਮੈਂ ਹੈਰਾਨੀ ਨਾਲ ਉਸਦੇ ਵੱਲ ਤੱਕਿਆ। ਰਤਨ ਸਿੰਘ ਦੇ ਮੋਢੇ ਦੀ ਚਾਦਰ ਨਾਲ ਮੂੰਹ ਤੋਂ ਮੁੜ੍ਹਕਾ ਪੂੰਝ ਕੇ ਆਖਿਆ, "ਤੂੰ ਵੀ ਉੱਤਰ ਆ।" ਉਸ ਵੇਲੇ ਅਸੀਂ ਆਪਣੇ ਪਿੰਡ ਤੇ ਬਾਲੀਆਂ ਦੇ ਵਿਚਕਾਰ ਵਾਲੇ ਰੱਕੜ ਵਿੱਚ ਸਾਂ। "ਕੀ ਗੱਲ ਏ?" ਮੈਂ ਚਾਰ-ਚੁਫੇਰੇ ਕੈੜ ਲਾ ਕੇ ਦੇਖਿਆ, ਜਿਵੇਂ ਆਲੇ-ਦੁਆਲੇ ਕੋਈ ਖ਼ਤਰਾ ਹੋਵੇ। "ਕੀ ਗੱਲ ਐ ਰਤੂ?" ਮੈਂ ਵੀ ਘੋੜੀਓਂ ਥੱਲੇ ਉੱਤਰ ਆਇਆ। ਉਹ ਮੇਰੇ ਕੋਲ ਆ ਕੇ ਖਲੋ ਗਿਆ। ਉਸਦਾ ਚਿਹਰਾ ਉਦੋਂ ਤੋਰੀ ਦੇ ਫੁੱਲਾਂ ਵਾਂਗਰ ਪੀਲਾ ਸੀ। ਉਹਦੀਆਂ ਅੱਖਾਂ ਚੰਨ ਦੀ ਲੋਅ ਵਿੱਚ ਉਸਦੀ ਬਰਛੀ ਦੇ ਫਲ ਨਾਲੋਂ ਵੀ ਬਹੁਤੀਆਂ ਚਮਕਦੀਆਂ ਸਨ। ਉਹ ਬੜੀਆਂ ਡੂੰਘੀਆਂ ਤੇ ਚੁਭਣ ਵਾਲੀਆਂ ਨਜ਼ਰਾਂ ਨਾਲ ਮੇਰੇ ਵੱਲ ਪਿਆ ਦੇਖਦਾ ਸੀ। ਫਿਰ ਉਸ ਸਿਰ 'ਤੇ ਚਾਦਰ ਦਾ ਮੁੜਾਸਾ ਬੰਨ੍ਹ ਲਿਆ ਤੇ ਮੇਰੇ ਤੋਂ ਚਾਰ-ਪੰਜ ਕਦਮ ਪਿਛਾਂਹ ਹੋ ਕੇ ਉਸ ਬਰਛੀ ਸੱਜੇ ਹੱਥ ਵਿੱਚ ਤਕੜੀ ਕਰਕੇ ਫੜ ਲਈ ਤੇ ਆਖਣ ਲੱਗਾ, "ਬਚਨਿਆ, ਸਾਡੇ ਤੋਂ ਇੱਕ ਬੰਦਾ ਸਵੇਰ ਦਾ ਸੂਰਜ ਵੇਖੇਗਾ, ਤਕੜਾ ਹੋ ਜਾ।" ਉਸ ਵੇਲੇ ਮੇਰਾ ਮਾਂ-ਜਾਇਆ ਭਰਾ ਰਤੂ, ਜਿਸਨੂੰ ਅੱਜ-ਕੱਲ੍ਹ ਤੱਕ ਮੈਂ ਮੋਢੇ 'ਤੇ ਚੁੱਕੀ ਫਿਰਦਾ ਸਾਂ, ਮੈਨੂੰ ਇੰਜ ਲੱਗਾ ਜਿਵੇਂ ਫਾਵਾ ਹੋ ਗਿਆ ਹੋਵੇ। ਮੈਂ ਘੋੜੀ ਦੀ ਵਾਂਗ ਛੱਡ ਕੇ ਛੇਤੀ ਨਾਲ ਛਵੀ ਸਾਂਭ ਲਈ ਤੇ ਪਿਛਾਂਹ ਹਟ ਗਿਆ। ਉਸ ਵੇਲੇ ਆਸਮਾਨ 'ਤੇ ਚੁੱਪ ਕਰ ਕੇ ਬੈਠਾ ਰੱਬ ਸਾਨੂੰ ਵੇਖਦਾ ਸੀ ਜਾਂ ਜ਼ਮੀਨ 'ਤੇ ਸਾਡੇ ਕੋਲ ਖਲੋਤੀ ਸਾਵੀ ਘੋੜੀ। ਹੋਰ ਦੂਰ-ਦੂਰ ਤੱਕ ਕੋਈ ਬੰਦਾ-ਪਰਿੰਦਾ ਨਹੀਂ ਸੀ। ਰਤਨ ਸਿੰਘ ਮੇਰੇ ਲਈ ਇੱਕ ਬੁਝਾਰਤ ਜਿਹੀ ਬਣ ਗਿਆ ਸੀ। "ਪਰ ਕਿਉਂ?" ਮੈਂ ਇੰਨਾ ਹੀ ਪੁੱਛ ਸਕਿਆ। "ਕਿਉਂ?" ਉਹ ਜ਼ੋਰ ਦੀ ਹੱਸਿਆ ਤੇ ਮੈਂ ਜਿਹੜਾ ਜਾਣਦਾ ਹੀ ਨਹੀਂ ਸਾਂ ਕਿ ਡਰ ਕੀ ਹੁੰਦਾ ਹੈ, ਮੈਂ ਤ੍ਰਿਪਕ ਗਿਆ। ਗਰਮੀ ਦੀ ਉਸ ਰੁੱਤ ਵਿੱਚ ਮੇਰੇ ਪਿੰਡੇ ਵਿੱਚੋਂ ਸਰਦੀ ਦੀ ਇੱਕ ਲਹਿਰ ਲੰਘ ਗਈ। ਰਤਨ ਆਖ ਰਿਹਾ ਸੀ, "ਚੰਦੋ ਇੱਕ ਐ ਤੇ ਅਸੀਂ ਦੋ।" "ਪਰ ਰਤੂ, ਗੱਲ ਤਾਂ ਸੁਣ ਮੇਰੀ ਮੂਰਖਾ," ਮੈਂ ਉਸਨੂੰ ਜੱਫਾ ਮਾਰ ਕੇ ਪਿਆਰ ਨਾਲ ਆਖਿਆ।
ਗੱਲ?" ਉਹ ਫਿਰ ਉੱਚੀ ਸਾਰੀ ਹੱਸਿਆ ਤਾਂ ਇੰਜ ਲੱਗਾ ਜਿਵੇਂ ਹੱਸਿਆ ਨਹੀਂ, ਰੋਇਆ ਹੋਵੇ। "ਗੱਲ ਕੀ? ਸਾਡੇ 'ਚ ਇੱਕ ਬੰਦਾ ਚੰਦੋ ਦਾ ਮੂੰਹ ਵੇਖੇਗਾ। ਤਕੜਾ ਹੋ ਜਾ।" ਉਸ ਬਰਛੀ ਤਾਣ ਕੇ ਮੇਰੇ 'ਤੇ ਹਮਲਾ ਕੀਤਾ। ਮੈਂ ਇੱਕ ਬੰਨੇ ਹੋ ਗਿਆ। ਸਰਦੀ ਦੀ ਇੱਕ ਹੋਰ ਲਹਿਰ ਮੇਰੇ ਪਿੰਡੇ 'ਚ ਦੀ ਲੰਘ ਗਈ। ਮੈਂ ਉਸ ਹੀ ਪਿਓ ਦਾ ਪੁੱਤਰ ਸੀ ਜਿਹਦਾ ਰਤਨ। ਮੈਂ ਵੀ ਉਸ ਮਾਂ ਦਾ ਦੁੱਧ ਪੀਤਾ ਸੀ ਜਿਹਦਾ ਉਸ ਨੇ। ਮੇਰੇ ਵਿੱਚ ਵੀ ਓਨਾ ਹੀ ਗੁੱਸਾ ਸੀ, ਓਨੀ ਹੀ ਤਾਕਤ। ਪਰ ਫਿਰ ਵੀ ਮੈਂ ਉਸ ਵੇਲੇ ਰਤੂ ਕੋਲੋਂ ਕੁਝ ਖ਼ੌਫ਼ ਖਾ ਗਿਆ। ਰਤੂ ਕੋਲੋਂ ਨਹੀਂ, ਆਪਣੇ ਆਪ ਕੋਲੋਂ, ਬਾਪੂ ਦੀ ਰੂਹ ਕੋਲੋਂ, ਜਿਹੜੀ ਸਾਡੇ ਕੋਲ ਖਲੋਤੀ ਹੋਈ ਸੀ, ਜਿਹਨੇ ਮੇਰੇ ਕੰਨ ਵਿੱਚ ਹੌਲੀ ਜਿਹੀ ਆਖਿਆ ਸੀ, "ਬਚਨਿਆ, ਤੂੰ ਮੇਰੀ ਇੱਕ ਅੱਖ ਦਾ ਨੂਰ ਐਂ ਤੇ ਰਤਨਾ ਦੂਜੀ ਦਾ।" ਸਾਹਮਣੇ ਖਲੋਤਾ ਰਤਨ ਸਿੰਘ ਫਿਰ ਬਰਛੀ ਤਾਣ ਕੇ ਮੇਰੇ ਵੱਲ ਆਇਆ ਤੇ ਮੈਂ ਆਪਣੀ ਛਵੀ ਹੱਥੋਂ ਸੁੱਟ ਦਿੱਤੀ ਤੇ ਮੇਰੇ ਮੂੰਹ ਵਿੱਚੋਂ ਮਸਾਂ ਹੀ ਨਿਕਲਿਆ, "ਤੂੰ ਜਿੱਤ ਗਿਆ ਓਏ ਰਤਨ ਸਿੰਘਾ।" ਮੈਂ ਜ਼ਮੀਨ 'ਤੇ ਬਹਿ ਗਿਆ। ਖਲੋਤਾ ਰਹਿੰਦਾ ਤਾਂ ਖੁਰ ਡਿੱਗ ਪੈਂਦਾ। ਰਤਨ ਦੀ ਤੇ ਮੇਰੀ ਉਹ ਆਖ਼ਰੀ ਮੁਲਾਕਾਤ ਸੀ। ਉਸ ਦੇ ਮਗਰੋਂ ਮੈਂ ਅੱਜ ਤੱਕ ਪਿੰਡ ਨਹੀਂ ਗਿਆ। ਅਗਲੇ ਦਿਨ ਮੈਂ ਸ਼ਹਿਰ ਜਾ ਕੇ ਫ਼ੌਜ ਵਿੱਚ ਭਰਤੀ ਹੋ ਗਿਆ। ਲਾਮ 'ਤੇ ਚਲਾ ਗਿਆ। ਸੱਤ ਵਰ੍ਹੇ ਗੁਜ਼ਰ ਕੇ ਪਰਤਿਆ ਤੇ ਦੂਰ-ਦਰਾਜ਼ ਇਸ ਸ਼ਹਿਰ ਵਿੱਚ ਆ ਕੇ ਨੌਕਰੀ ਕਰ ਲਈ। ਉਸ ਰਾਤ ਤੋਂ ਲੈ ਕੇ ਇਸ ਰਾਤ ਤੱਕ ਕੋਈ ਇਸ ਤਰ੍ਹਾਂ ਦਾ ਦਿਨ ਤੇ ਰਾਤ ਨਹੀਂ ਗੁਜ਼ਰਿਆ ਜਦੋਂ ਮੈਂ ਰਤਨਾ ਯਾਦ ਨਾ ਆਇਆ ਹੋਵੇ। ਭੈੜਿਓਂ ਨਹੀਂ, ਚੰਗਿਓਂ। ਓੜਕ ਮਾਂਜ ਆਇਆ ਸੀ ਤੇ ਉਸ ਰਾਤ ਦਾ ਮੈਨੂੰ ਇੰਜ ਲੱਗਦਾ ਏ ਜਿਵੇਂ ਮੇਰੇ ਅੰਦਰੋਂ ਕੋਈ ਸ਼ੈਅ ਮਰ ਗਈ ਹੋਵੇ। ਸੁਣਿਆ ਏ ਰਤਨ ਸਿੰਘ ਤੇ ਚੰਦੋ ਨੇ ਆਪਣੇ ਪਹਿਲੇ ਪੁੱਤਰ ਦਾ ਨਾਂ ਵੀ ਬਚਨ ਸਿੰਘ ਰੱਖਿਆ ਏ। ਸੁਣਿਆ ਏ ਰਤਨ ਨੂੰ ਉਦੋਂ ਤੋਂ ਲੈ ਕੇ ਕਦੀ ਕਿਸੇ ਨੇ ਹੱਸਦਿਆਂ ਨਹੀਂ ਵੇਖਿਆ। ਚੰਦੋ ਦਾ ਰੰਗ ਉੱਕਾ ਹੀ ਤੋਰੀ ਦੇ ਫੁੱਲਾਂ ਵਰਗਾ ਹੋ ਗਿਆ ਏ। ਤੋਰੀ ਦੇ ਫੁੱਲ, ਜਿਹੜੇ ਵੱਡਿਆਂ ਸ਼ਹਿਰਾਂ ਵਿੱਚ ਨਹੀਂ ਲੱਭਦੇ। ਤੋਰੀ ਦੇ ਫੁੱਲ, ਜਿਹੜੇ ਮੈਨੂੰ ਬੜੇ ਚੰਗੇ ਲੱਗਦੇ ਨੇ। ਧੰਨਵਾਦ।